ਨੂੰ ਮਾਈਏ ਵੀਰੇ ਪਹਿਲਾ ਮੈਚ
ਇੱਧਰ ਹੋ ਜਾ ਲਾਈਵ ਤੋਂ।
ਪਹਿਲੀ ਬਾਲ ਤੇ ਕਮਾਮਾ ਵਾਲਾ, ਕਮਾਮਾ ਵਾਲਾ। ਉਹ ਤਲਵੰਡੀ ਵਾਲੀ ਦੀ ਬਾਲ ਕਿਵੇਂ ਲੱਗੀ ਬਈ? ਸਲੀਮ ਹੈ। ਗਾਜਿਆ ਦਾ ਮੈਚ ਮੈਚ ਇਹਨਾਂ ਚੋਂ ਜੇਤੂ ਦੇ ਨਾਲ ਮੱਥੇ ਦਾ ਮੈਚ ਹੋਵੇਗਾ ਇਹਨਾਂ ਚੋਂ ਜੇਤੂ ਨਾਲ। ਧੂਰੀ ਵਾੜ ਤੇ ਕੁੱਪ ਕਲਾਂ ਦਾ ਮੈਚ ਡਾਂਗ ਹੀ ਹੜਕੋ। ਲਓ ਗੋਪੀ ਵੀ ਜਿਹੜਾ ਉਹ ਫੜਿਆ ਗਿਆ ਸਲੀਮ ਤੇ ਸਲੀਮ ਹੀ ਹੈ। ਇੱਕ ਗੱਲ ਆ, ਸਲੀਮ ਨੇ ਕਿਹਾ ਧੋਡੀ ਖੜਦਾ ਸੀ ਸਾਹਮਣੇ, ਕਹਿੰਦਾ ਬਾਈ ਦਾ ਕੱਦ ਉੱਚਾ, ਤੂੰ ਜਤਿੰਦਰ ਨੂੰ ਖੜਨ ਦੇ। ਘਾੜੀ ਜਿਹੜੀ ਉਹ ਟਿਕਾਣੇ ਲੱਗ ਗਈ। ਲਓ ਸਲੀਮ ਤਲਵੰਡੀ ਵਾਲਾ, ਤਲਵੰਡੀ ਵਾਲਾ, ਬੱਲੇ ਬੱਲੇ ਉਹ ਸਲੀਮ, ਸਲੀਮ ਬੱਲੇ ਬੱਲੇ ਕਰਵਾ ਰਿਹਾ, ਬੱਲੇ ਬੱਲੇ। ਦੋ ਅੱਖਰਾਂ ਦੀ ਆ ਤੇ ਟੱਕਰਾਂ ਕਰਾਉਣੀ ਬੜੀ ਔਖੀ ਐ।
ਮੋਨੂ
ਚਰਚੇ ਐ ਮੁੰਡਿਆਂ ਦੇ, ਮੁੰਡੇ ਕਰਾ ਰਹੇ ਐ।
ਥੋੜਾ ਜਿਹਾ ਇੱਧਰ।
ਅਗਲੀ ਬਾਲ ਤਲਵੰਡੀ ਵਾਲਾ, ਤਲਵੰਡੀ ਵਾਲਾ, ਤਲਵੰਡੀ ਵਾਲਾ। ਰਨ ਜਿਹੜੇ ਉਹ ਚਾਰ ਖਾ ਬੈਠਾ। ਸਲੀਮ ਨੇ ਮੈਨੂੰ ਇੱਕ ਗੱਲ ਕਹੀ ਸੀ, ਕਹਿੰਦਾ ਬਾਈ ਦਾਣਾ ਮੰਡੀ 'ਚ ਨਾ ਖੇਡਣਾ ਬੜਾ ਔਖਾ ਲੱਗਦਾ, ਕਿਉਂਕਿ ਮੁੰਡੇ ਦੇ ਇੱਕ ਵਾਰੀ ਸੱਟ ਵੀ ਵੱਜੀ ਹੈ ਦਾਣਾ ਮੰਡੀ ਦੇ ਵਿੱਚ। ਲਓ ਸਲੀਮ ਕਹਿੰਦੇ ਬਾਲ ਕਰਵਾ ਰਿਹਾ ਸਾਹਮਣੇ ਮੇਰੇ ਮਿੱਤਰੋ, ਕਿੰਨੂ ਕਹਿੰਦੇ ਸਹਿਜ ਮਾਰੇ ਦੀ ਧਰਤੀ ਦਾ ਆ ਗਿਆ। ਕਿੰਨੂ ਘਾੜੀ ਤੈਨੂੰ ਟਿਕਾਣੇ ਲਾਉਣੀ ਪੈਣੀ ਆ। ਜਿਵੇਂ ਧਾਂਦਲੇ ਦੇ ਕੱਪ ਦੇ ਦੁਨੀਆ ਨਚਾਈ ਸੀ ਨਾ, ਅੱਜ ਇੱਥੇ ਨਚਾ ਦੇ ਨੌਜਵਾਨਾਂ ਚਰਚੇ ਉਹ ਜਿਹੜੇ ਆ ਤੇਰੇ ਵੀ। ਲਓ ਬਾਲ ਹਵਾ ਦੇ ਵਿੱਚ ਤੇ ਬੀਨ ਸੁਰਤਾਲ ਦੇ ਵਿੱਚ, ਬੀਨ ਸੁਰਤਾਲ ਦੇ ਵਿੱਚ। ਇੱਕ ਵਾਰੀ ਤਾੜੀ ਮਾਰੋ ਬੀਨ ਦਾ ਜੇ ਕੈਚ ਵਧੀਆ ਲੱਗਿਆ। ਇੱਕ ਹੋਰ ਵਿਕਟ ਦਾ ਪਤਨ ਹੋ ਗਿਆ।
ਓਏ ਇੱਥੇ ਆ, ਇੱਥੇ ਆ।
ਪੀਟੀ ਆ ਜਾ ਕਿਹੜਾ ਨੌਜਵਾਨ ਦਾ, ਪਰ ਜਿੰਨਾ ਟਾਈਮ ਸਾਹਮਣੇ ਮੁੰਡਾ ਖੜਾ ਨਾ, ਸਲੀਮ ਨੂੰ ਪਤਾ ਵੀ ਇਹ ਕੁਝ ਵੀ ਕਰ ਸਕਦਾ। ਇਹਨੇ ਸ਼ੋਸ਼ਣ ਵੀ ਤੋਰੀ ਸੀ ਮੇਰੇ ਖਿਆਲ ਨਾਲ, ਮਨ ਧਾਂਦਲੇ ਦੇ ਕੰਮ ਤੇ ਮੋਨੂ ਦੇ ਚਰਚੇ ਹੋਏ ਸੀ।
ਚੱਲ ਆ ਓਵਰ ਖੇਡ ਲੋ।
ਅਗਲੀ ਬਾਲ ਸਲੀਮ ਦੀ ਤੇ ਮੋਨੂ ਨੇ ਤਗੜਾ ਸ਼ਾਟ ਖੇਡਦਾ। ਓਵਰ ਸਮਾਪਤ ਇੱਕ ਓਵਰ ਤੇ ਮੈਨੂੰ ਲੱਗਦਾ ਵੀ ਭਾਈ ਤਾੜੀ ਮਾਰ ਲਓ, ਮੁੰਡੇ ਨੇ ਦੋ ਨਹੀਂ ਤਿੰਨ ਵੱਡੀਆਂ ਵਿਕਟਾਂ ਮੋੜਤੀਆਂ ਤੇ।